ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਮਨਜੀਤ ਸਿੰਘ ਲਾਡੀ ਖਾਬੜਾ, ਪੱਤਰਕਾਰ। ਦੋਸਤੋ, ਇੱਕ ਛੋਟੀ ਜਿਹੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਵੇਂ ਕਿ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਭ ਤੋਂ ਵੱਧ ਇੱਕ ਦੂਸਰੇ ਨਾਲ ਮੇਲ ਜੋਲ ਹੈ, ਪਿਆਰ ਹੈ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਹੈ, ਉਹਨਾਂ ਪਿੰਡਾਂ ਨੂੰ ਇੱਕ ਅਸੀਂ ਪਹਿਲ ਦੇਵਾਂਗੇ ਕਵਰੇਜ ਦੇ ਲਈ। ਉਹਨਾਂ ਪਿੰਡਾਂ ਦੀ ਕਵਰੇਜ ਕਰਕੇ ਸਾਰੇ ਹੀ ਰੂਪਨਗਰ ਜ਼ਿਲ੍ਹੇ ਦੇ ਜਾਂ ਰੂਪਨਗਰ ਸ਼ਹਿਰ ਦੇ, ਸ਼੍ਰੀ ਚਮਕੌਰ ਸਾਹਿਬ ਦੇ ਪਿੰਡਾਂ ਨੂੰ ਪਹਿਲ ਦਿੰਦੇ ਹੋਏ ਕਵਰੇਜ ਕਰਾਂਗੇ, ਤਾਂ ਜੋ ਪਿੰਡਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਵਧਾਈ ਜਾ ਸਕੇ, ਪ੍ਰੇਮ ਪਿਆਰ ਪਿੰਡਾਂ ਦੇ ਵਿੱਚ ਵਧੇ। ਸਾਡੀ ਇਹ ਪਹਿਲ ਇਸੇ ਲਈ ਹੈ ਕਿ ਵੱਧ ਤੋਂ ਵੱਧ ਪਿੰਡਾਂ ਦੇ ਲੋਕ ਅੱਗੇ ਆਉਣ ਅਤੇ ਇੱਕ ਦੂਸਰੇ ਨਾਲ ਆਪਣੇ ਜਿਹੜੇ ਕਿ ਗਿਲੇ ਸ਼ਿਕਵੇ ਮਿਟਾ ਕੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਦਾ ਮਾਹੌਲ ਹੁੰਦਾ ਸੀ, ਉਸ ਤਰ੍ਹਾਂ ਰਹਿਣ। ਇਸ ਲਈ ਇਹ ਪਹਿਲ ਕਰਨ ਜਾ ਰਹੇ ਹਾਂ। ਇਹ ਪਹਿਲ ਸਾਡੀ ਜਿਹੜੀ ਕਿ ਮੈਂ ਆਪਣੇ ਚੈਨਲ ਜਿਹੜਾ ਕਿ ਨਵਾਂ ਸ਼ੁਰੂ ਕਰਿਆ ਹੋਇਆ ਕਾਫੀ ਚਿਰ ਤੋਂ, ਪਰ ਉਸ 'ਤੇ ਕੋਈ ਵੀਡੀਓ ਬਹੁਤੀਆਂ ਨਹੀਂ ਸੀ ਪਾਈ ਦੀਆਂ। Sangarshi lok 'ਤੇ ਆਪਾਂ ਪਾਵਾਂਗੇ ਅਤੇ ਨਾਲ ਦੀ ਨਾਲ ਜਿਹੜਾ ਕਿ ਸਾਡਾ ਪੇਜ ਆ ਮਨਜੀਤ ਸਿੰਘ ਲਾਡੀ, ਉਸ 'ਤੇ ਵੀ ਪਾਵਾਂਗੇ। ਸੋ ਦੋਸਤੋ, ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ ਆਪਾਂ ਭਾਈਚਾਰਕ ਸਾਂਝ ਬਣਾਈਏ, ਇੱਕ ਦੂਸਰੇ ਨਾਲ ਮਿਲਵਰਤਨ ਵਧਾਈਏ, ਪਿਆਰ ਨਾਲ ਰਹੀਏ, ਕਿਉਂਕਿ ਬਹੁਤ ਕੁਛ ਹੈ ਜਦੋਂ ਇਨਸਾਨ ਆਪਣੇ ਪਿੰਡ ਦੇ ਵਿੱਚ ਇੱਕ ਦੂਸਰੇ ਨਾਲ ਵੱਧ ਮੇਲ ਵਰਤਨ ਰੱਖਦਾ ਹੈ, ਪਿਆਰ ਨਾਲ ਰਹਿੰਦਾ, ਤਾਂ ਉਸ ਇਨਸਾਨ ਦਾ ਦੂਸਰੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਹੋਰ ਬਾਕੀ ਥਾਵਾਂ 'ਤੇ ਵੀ ਮਾਨ ਸਨਮਾਨ ਵੱਧਦਾ, ਕਿਉਂਕਿ ਜਦੋਂ ਇਨਸਾਨ ਦੀ ਪਿੰਡ ਦੇ ਵਿੱਚ ਪਹਿਚਾਣ ਵੱਡੀ ਹੁੰਦੀ ਹੈ ਤਾਂ ਆਪਣੇ ਆਪ ਉਸਦੀ ਬਾਹਰ ਪਹਿਚਾਣ ਵੱਡੀ ਬਣਦੀ ਜਾਂਦੀ ਹੈ। ਇੱਕ ਖਾਸ ਗੱਲ ਇਹ ਵੀ ਹੈ, ਕਿਉਂਕਿ ਜਿਹੜਾ ਅਸੀਂ ਚੈਨਲ ਦਾ ਨਾਮ ਰੱਖਿਆ Sangarshi lok, ਇਹ Sangarshi lok ਤਾਂ ਰੱਖਿਆ ਕਿਉਂਕਿ ਅੱਜ ਤੋਂ 3 ਕੁ ਸਾਲ ਪਹਿਲਾਂ, ਮੈਂ 4 ਸਾਲ ਚੈਨਲ ਨੂੰ ਹੋ ਗਏ ਬਣੇ ਨੂੰ, 3 ਕੁ ਸਾਲ ਤੋਂ ਜਿਹੜਾ ਕਿ ਇਹਨੂੰ ਸਿਰਫ ਨਾਮ ਦੇ ਕੇ ਛੱਡ ਦਿੱਤਾ ਗਿਆ ਸੀ, ਕੁਛ ਨਹੀਂ ਪਾਇਆ। ਅਤੇ ਹੁਣ ਪਿਛਲੇ 1-1.5 ਮਹੀਨੇ ਤੋਂ ਮੈਂ ਸ਼ੁਰੂ ਕਰ ਰਿਹਾ ਵੀਡੀਓ ਥੋੜ੍ਹੀਆਂ ਥੋੜ੍ਹੀਆਂ ਪਾਉਣੀਆਂ, ਕਿਉਂਕਿ ਹਜੇ ਚੰਗੀ ਤਰ੍ਹਾਂ ਪੇਜ ਨੂੰ ਸ਼ੁਰੂ ਕਰਨਾ ਹੈ। ਉਸ ਦੇ ਲਈ ਤੁਹਾਡੇ ਸਾਰਿਆਂ ਦੀ ਸਹਿਯੋਗ ਦੀ ਲੋੜ ਹੈ। Sangarshi lok ਤਾਂ ਰੱਖਿਆ ਕਿਉਂਕਿ ਤੁਸੀਂ ਸਾਰੇ ਹੀ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਦੇ ਕੰਮਾਂ ਕਾਰਾਂ ਲਈ ਸੰਘਰਸ਼ ਕਰਦੇ ਹੋ, ਆਪਣੇ ਕਾਰੋਬਾਰ ਦੇ ਲਈ ਸੰਘਰਸ਼ ਕਰਦੇ ਹੋ, ਜ਼ਿੰਦਗੀ ਜਿਊਣ ਦੇ ਲਈ ਸੰਘਰਸ਼ ਕਰਦੇ ਹੋ। ਅਤੇ ਜਦੋਂ ਇੱਕ ਬੰਦਾ ਸੰਘਰਸ਼ ਕਰਦਾ ਹੋਇਆ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ ਤਾਂ ਉਸਦੀ ਕਾਮਯਾਬੀ ਦੀ ਇੱਕ ਬਹੁਤ ਵੱਡੀ ਕਹਾਣੀ ਹੁੰਦੀ ਹੈ। ਉਸਦੇ ਪਿੱਛੇ ਬਹੁਤ ਜ਼ਿਆਦਾ ਸੰਘਰਸ਼ ਹੁੰਦਾ, ਉਸਨੇ ਬਹੁਤ ਔਖਾ ਸਮਾਂ ਦੇਖਿਆ ਹੁੰਦਾ। ਤੁਹਾਡੇ ਉਸ ਸੰਘ।